ਵੀ ਬਚਾਉਂਦੇ ਫਿਰ। ਉਹ ਚੱਲ ਜਿਹੜੇ ਬਾਹਲੇ ਤਕੜੇ ਨੇ, ਫੁਕਰੇ ਨੇ, ਨਾ ਕਰਨ ਵੀ, ਕੋਲ ਤਾਂ ਬੈਠਣ ਮੈਂ ਕਿਹੜਾ ਪੈਸੇ ਦੇਣੇ ਨੇ?
ਬੈਠਣਾ ਤਾਂ ਚਾਹੀਦਾ।
ਉਹ ਕਿਹੜੇ ਨੇ ਉਹ ਕੁਝ ਨਹੀਂ। ਜੇ ਮੈਂ ਉਹਨਾਂ ਤੋਂ ਕਰਾ ਲਈ, ਅੱਛਾ ਤਾਂ ਮੇਰੇ ਤੋਂ ਪੈਸੇ ਨਹੀਂ ਲੈਂਦਾ। ਕਹਿੰਦਾ ਮੈਂ ਨਹੀਂ ਲੈਂਦਾ ਹੁੰਦਾ ਇਹ ਕੰਮਾਂ ਦੇ।
ਹਾਂ।
ਪਰ ਮੈਨੂੰ ਉਹਨੇ ਪੰਪ ਧੋਣਾ ਨਹੀਂ, ਦਲ ਦਲ ਉੱਤੇ ਦਾ ਬੂਟੇ ਤੇ ਖੜ ਨਹੀਂ ਦੇਣੀ, ਇਹਦੀ ਉੱਤੇ ਖੜੂ ਹੌਲੀ ਹੌਲੀ। ਤਿੰਨੇ ਮਾਰੇ ਇੱਕ ਦੀ ਪੱਟ ਕੇ ਮਾੜੇ ਜਿਹਾ ਮਲ ਬਣ ਕੇ, ਕੱਲ੍ਹ ਨੂੰ ਜਾਂ ਬੇਸ਼ੱਕ ਪਰਸੋਂ ਨੂੰ ਮਾੜਾ ਨੁਕਤਾ ਕੱਢਣਾ।
ਜਾ ਕੇ ਆਊਂ ਮੈਂ। ਠੀਕ ਆ।
ਮੈਂ ਤਾਂ ਐਂ ਦੀ ਵੀ ਬਾਹਣ ਦੀ ਯਾਰ, ਲੋਕ ਕਹੀ ਜਾਂਦੇ ਨੇ।
ਕਰਦੇ, ਕਰਦੇ।
ਲੋਕ ਕਹੀ ਜਾਂਦੇ ਨੇ ਯਾਰ ਇੰਨੀ ਘਟੀਆ ਕਿੱਥੇ ਨੇ ਜਾਣੀ, ਮੇਰੀ ਖਾਲੀ ਨਿਗਾਹ ਬਾਹਲੀ ਘੱਟ ਗਈ, ਹੁਣ ਤਾਂ ਮੈਂ ਇਹਨੂੰ ਕੋਣ ਘਲਵਾਊਂਗਾ। ਨਿਗਾਹ ਦੀ ਚੱਲ ਐਨਕ ਲਵਾ ਲਾਂਗੇ, ਲਵੇ ਜੀ ਦੀ ਨਿਗਾਹ ਜਮੀ ਘੱਟ ਗਈ, ਮੈਂ ਤਾਂ ਕੁਝ ਨਾ, ਲੋਕ ਏਕੜ ਕਹੀ ਜਾਂਦੇ ਨੇ ਮੈਨੂੰ ਬੇਜੀ।
ਕੁਛ ਫੁੱਲੇ ਹੋਣਗੇ, ਮੈਂ ਆਥਣ ਦੇਖ ਆਊਂ।
ਡਰੀ ਖੜੇ ਨੇ। ਕਿਸੇ ਵੇਲੇ ਦੇਖੀ ਜਾਂਦੇ, ਭੁੱਲੀਂ ਨਾ। ਮੁੰਡੇ ਵਾਲਿਆਂ ਦੀ ਫੋਨ।
ਠੀਕ ਆ।
ਤੈਨੂੰ ਫੋਨ ਕਰ ਦਿੰਦਾ ਕਈ ਪੰਪ।
ਗੋਭੀ ਮਾਰੀ ਜਾਣਾ ਸਾਡੇ ਵਾਲੀ।
ਹੈਂ?
ਗੋਭੀ ਦੇਖੀਂ ਨਾ ਮਹਿੰਗੀ ਹੋਵੇ।
ਹੁਣ ਤਾਂ ਮਹਿੰਗੀ ਹੋਏ ਗਈ ਯਾਰ, ਵਧੀਆ।
ਮਾਰੀ ਜਾਣਾ, ਨਾਲੇ ਚੀਨੀ ਗੋਭੀ ਆ, ਐਡਾ ਫੁੱਲ ਹੋਊ।
<laughs> ਇੱਕ ਗੱਲ ਕਰਿਆ ਕਰੋ, ਲੱਡੂ ਦਾ।
ਆ ਦੇ ਫਿਰ ਲੱਗੀ। ਆ ਜਾਂਦਾ ਚੱਲ ਨਿਕਲ।
ਜਿਹੜੀਆਂ ਗਾਜਰਾਂ ਨੇ, ਗਾਜਰਾਂ ਕਹਿੰਦੇ ਹਰੀਆਂ ਕਰਕੇ, ਉਹ ਤੋਂ ਬਾਅਦ ਜਮੀ ਨਹੀਂ ਪਾਣੀ ਦਾ ਤੁਸੀਂ ਅੰਮਣ ਮੱਤੇ ਦਿੰਦੇ ਹੋ।
ਪਾਣੀ ਪੂਣੀ ਦਾ ਨਹੀਂ ਪਤਾ, ਗਾਜਰ ਹੈਗੀ ਕਹੀ ਮਿੱਠੀ ਆ। ਕਿਉਂ ਨਹੀਂ ਗਾਜਰ, ਕਿਉਂ ਨਹੀਂ? ਸਿਰੇ ਦੀ ਗਾਜਰ ਆ।
ਉਹ ਛੇ
ਡਾਈ ਰੇ ਪਾਤਾ। ਛੇਜਾਂ ਦੇ ਤੇ ਦਿਖਾਵਾਂ ਗਾਜਰ ਪੱਟ ਕੇ।
ਹਾਂ ਵੇ, ਕਈ ਕਿੱਥੋਂ ਦੀ।
ਆਹੋ, ਮਾਰੀ ਜਾਣਾ ਗੱਲਾਂ।
ਛੱਡਦਾ ਤੂੰ ਕਿਤੇ। ਜੇ ਕਾਰਾਗਿਰੀਆਂ ਤੇ ਆ।
ਗੁੜ ਤੇ ਲੈ। ਨਹੀਂ, ਇੱਕ ਦਿਨ ਮੈਂ ਧੁੱਪ ਹੋ ਜਾ, ਮੀਂਹ ਚ ਬਹੁਤ ਭੱਜ ਨੱਠ ਕੀ ਕਰਿਆ। ਮੈਂ ਗਠਿਆ ਕੱਖ ਬਹੁਤ ਹੀ, ਮੈਂ ਨਿਕਲਣੇ ਵੀ ਨਹੀਂ ਫਿਰ। ਇਹ ਲਵੇ ਦੀ ਮੈਨੂੰ ਕਹਿੰਦਾ ਅੱਜ ਮੈਂ ਅੱਜ ਨਹੀਂ ਪਿੰਡ ਜਾਣਾ। ਆ ਤਾਂ ਅੱਜ ਮੈਂ ਇੱਥੇ ਹੀ ਆ।
ਮੈਂ ਵੀ ਗੁੱਡਣੇ ਨੇ ਯਾਰ। ਉਹ ਗੰਨੇ ਵਾਲੇ ਸਾਹਮਣੇ ਗੁੱਡ ਕੇ ਫੇਰ ਗੱਠੇ ਲਾ ਤੇ।
ਅਸੀਂ ਵੀ ਗੰਨਾ ਦੇਖਦਾ, ਪੁੱਛਿਆ ਇਹਨਾਂ ਨੂੰ, ਮੈਂ ਲਾ ਲਓ ਜੇ ਲਾਉਣਾ। ਨਿੰਦਰ ਵਾਲੇ ਪਾਸੇ ਲਾ।
80 ਕਿਲੋ ਆ ਗਈ, ਹੁਣ ਮੌਜ ਨਾਲ ਚਾਹ ਪੀਂਦੇ ਆ। ਉਹ ਛੱਡਤਾ ਵਿੱਚ।
ਹੈਂ?
ਉਹ ਛੱਡ ਤੇ ਖੁੱਡ।
ਕਿਹੜਾ?
ਉਹ ਦੇ ਪਰੇ।
ਆਹ?
ਪਰਲਾ, ਪਰਲਾ।
ਉਹ ਆਹ।
ਹਾਂ। ਛੱਡਿਆ ਨਹੀਂ ਹੋਇਆ?
ਨਹੀਂ, ਟੱਕ ਲੱਗੇ ਹੋਏ ਨੇ।